ਮੈਨੂੰ ਪਿੱਛੇ ਜੇ ਪਤਾ ਲੱਗਿਆ, ਕਹਿੰਦੇ ਲੁਧਿਆਣੇ ਸ਼ਹਿਰ ਦੇ ਵਿੱਚ ਜਿੰਨੇ astrologer ਸੀਗੇ, ਕਹਿੰਦੇ ਸਾਰੇ ਚੱਕ ਲਏ।
ਠੱਗੀ ਤਾਂ ਤਾਂ ਕਹੀ ਹੈ ਨਾ ਵੀ ਜੇ ਅਸੀਂ ਕੋਈ ਪਾਠ ਪੂਜਾ ਦੇ ਪੈਸੇ ਲੈਂਦੇ ਹੋਈਏ।
ਤੁਸੀਂ ਲੈਂਦੇ ਨਹੀਂ?
ਅਸੀਂ ਕੋਈ ਪਾਠ ਪੂਜਾ ਦੇ ਪੈਸੇ ਨਹੀਂ ਲੈਂਦੇ। ਅੱਜ ਤੱਕ ਕਿਸੇ ਨੂੰ ਡਰਾਇਆ ਹੋਵੇ, ਕਿਸੇ ਨੂੰ ਕੋਈ ਸਮਾਨ ਵੇਚਦੇ ਹੋਈਏ, ਇੱਥੇ ਹੀ ਅਸੀਂ ਕੰਮ ਛੱਡਦਾ।
ਇੰਡੀਆ ਦੇ ਵਿੱਚ ਅਗਰ ਦੇਖੀਏ ਕਿ ਬਹੁਤ ਵੱਡੇ ਲੈਵਲ ਦੇ ਜਿਹੜੇ ਬਿਜ਼ਨਸਮੈਨ ਹੋਏ ਨੇ, ਉਹ ਸਾਰੇ ਮੋਸਟਲੀ ਜਿਹੜਾ ਨੇ ਉਹ ਗੁਜਰਾਤ ਤੋਂ ਹੋਏ ਨੇ। ਕਿਉਂ ਹੋਏ ਨੇ? ਕਿਉਂਕਿ ਗੁਜਰਾਤ ਇੰਡੀਆ ਦੇ ਵੈਸਟ ਵਿੱਚ ਪੈਂਦਾ।
ਅੱਛਾ, ਵਾਸਤੂ ਦੀ ਫੀਸ ਕਿੰਨੀ ਹੁੰਦੀ ਹੈ ਓਵਰਆਲ, ਜੇ ਆਪਾਂ ਜਿਵੇਂ ਕਿਸੇ astrologer ਨੂੰ, ਕਿਸੇ ਨੂੰ ਵੀ ਫੋਨ ਕਰਾਂ?
ਆਲ ਓਵਰ ਵੀਰੇ ਦੇਖੋ, ਲੋਕ ਬਹੁਤ ਫੀਸ ਲੈ ਰਹੇ ਨੇ।
ਲੈਣ ਵਾਲੇ 15 ਤੋਂ 20 ਲੱਖ ਵੀ ਲੈਂਦੇ ਨੇ,
ਕਿੰਨੀ?
ਹਾਂ, ਕੋਈ 5 ਲੱਖ ਕੋ, ਹਾਂ, ਲੈ ਰਹੇ ਲੈ
ਕਿੰਨਾ?
15 ਤੋਂ 20 ਲੱਖ ਵੀ ਲੈਂਦੇ।
ਰਹੇ।
15 ਤੋਂ 20 ਲੱਖ?
ਹੁਣ ਵੈਸਟ ਡਾਇਰੈਕਸ਼ਨ ਅਚੀਵਰਸ ਆਪਾਂ ਨੂੰ ਬਣਾਉਂਦੀ ਹੈ। ਆਪਾਂ ਲਾਈਫ ਦੇ ਵਿੱਚ ਪ੍ਰਾਪਤੀਆਂ, ਜਿੰਨੀਆਂ ਵੀ ਚੀਜ਼ਾਂ ਅਚੀਵ ਕਰਨੀਆਂ ਨੇ, ਉਹ ਵੈਸਟ ਤੋਂ ਕਰਨੀਆਂ ਨੇ।
ਹੂੰ
ਸੋ ਐਗਜ਼ਾਮਪਲ ਦੇਣੀ ਆ ਮੈਂ ਕਿ ਆਪਣੀ ਇੰਡੀਆ ਦੇ ਵਿੱਚ ਅਗਰ ਦੇਖੀਏ ਕਿ ਬਹੁਤ ਵੱਡੇ ਲੈਵਲ ਦੇ ਜਿਹੜੇ ਬਿਜ਼ਨਸਮੈਨ ਹੋਏ ਨੇ, ਉਹ ਸਾਰੇ ਮੋਸਟਲੀ ਜਿਹੜਾ ਨੇ ਉਹ ਗੁਜਰਾਤ ਤੋਂ ਹੋਏ ਨੇ।
ਹੂੰ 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 ਹੂੰ
ਕਿਉਂ ਹੋਏ ਨੇ? ਕਿਉਂਕਿ ਗੁਜਰਾਤ ਇੰਡੀਆ ਦੇ ਵੈਸਟ ਵਿੱਚ ਪੈਂਦਾ।
ਹੂੰ
ਤੇ ਜਿੰਨੇ ਵੀ ਆਪਣੇ ਫੋਰਨ ਦੇ ਵਿੱਚ ਇੰਡੀਅਨ ਜਿਹੜੇ ਨੇ, ਉਹ ਵੱਡੇ ਬਿਜ਼ਨਸਮੈਨ, ਉਹਨਾਂ ਨੇ ਆਪਣੇ ਅੱਛੇ ਬਿਜ਼ਨਸ ਖੋਲੇ ਹੋਏ ਨੇ, ਹਾਈ ਲੈਵਲ ਦੇ ਬਿਜ਼ਨਸ ਨੇ, ਉਹ ਵੀ ਸਾਰੇ ਕਿੱਥੋਂ ਦੇ ਨੇ? ਗੁਜਰਾਤ ਦੇ। ਇਹ ਤੁਸੀਂ ਨੈਟ ਤੋਂ ਕੱਢ ਕੇ ਦੇਖਿਓ, ਤੁਹਾਨੂੰ ਇਹ ਸਭ ਚੀਜ਼ਾਂ ਜਿਹੜੀਆਂ ਨੇ ਕਲੀਅਰ ਹੋ ਜਾਣਗੀਆਂ ਕਿ ਮੈਮ ਕੋਈ ਗੱਪ ਨਹੀਂ ਮਾਰ ਰਹੇ।
ਹੂੰ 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 ਹੂੰ
ਸੋ ਉਹ ਗੁਜਰਾਤੀ ਸਾਰੇ ਵੈਸਟ ਤੋਂ ਹੀ ਨੇ। ਉਸ ਤੋਂ ਬਾਅਦ ਅਗਰ ਗੱਲ ਕਰੀਏ ਨਾਰਥ ਨਾਰਥ ਵੈਸਟ ਨੂੰ ਲੈ ਕੇ, ਨਾਰਥ ਨਾਰਥ ਵੈਸਟ ਡਾਇਰੈਕਸ਼ਨ ਜਿਹੜੀ ਹੈ, ਇਹ ਅਟਰੈਕਸ਼ਨ ਦੀ ਡਾਇਰੈਕਸ਼ਨ ਹੈ। ਦਿੱਲੀ ਦਾ ਚਾਂਦਨੀ ਚੌਂਕ ਲੈ ਲਓ ਤੁਸੀਂ। ਦਿੱਲੀ ਦਾ ਚਾਂਦਨੀ ਚੌਂਕ ਜਿਹੜਾ ਇਹ ਦਿੱਲੀ ਦਾ ਸਭ ਤੋਂ ਫੇਮਸ ਏਰੀਆ ਹੈ ਔਰ ਲੋਕ ਉੱਥੇ ਜਾਂਦੇ ਵੀ ਸਭ ਤੋਂ ਜ਼ਿਆਦਾ ਨੇ ਉਸ ਮਾਰਕੀਟ ਦੇ ਅੰਦਰ। ਤੇ ਦਿੱਲੀ ਦਾ ਜਿਹੜਾ ਜਿੰਨਾ ਵੀ ਇੰਪੋਰਟ ਐਕਸਪੋਰਟ ਹੁੰਦਾ, ਉਹ ਹੁੰਦਾ ਵੀ ਚਾਂਦਨੀ ਚੌਂਕ ਤੋਂ ਹੈ। ਹੁਣ ਉਹ ਅਟਰੈਕਸ਼ਨ ਦਾ ਕੇਂਦਰ ਕਿਉਂ ਬਣੀ ਹੋਈ ਹੈ? ਕਿਉਂ ਬਣੀ ਹੈ? ਕਿਉਂਕਿ ਉਹ ਇੰਡੀਆ ਦੇ ਨਾਰਥ ਨਾਰਥ ਵੈਸਟ ਵਿੱਚ ਬਣੀ ਹੋਈ ਮਾਰਕੀਟ ਹੈ। ਦਿੱਲੀ ਦੇ ਨਾਰਥ ਨਾਰਥ ਵੈਸਟ ਵਿੱਚ ਬਣੀ ਮਾਰਕੀਟ ਹੈ ਦਿੱਲੀ ਦਾ ਚਾਂਦਨੀ ਚੌਂਕ। ਇਹਦੀ ਇੱਕ ਐਗਜ਼ਾਮਪਲ ਮੈਂ ਹੋਰ ਦੇਣੀ ਆ, ਪੈਰਿਸ ਨੂੰ ਲੈ ਲਓ। ਪੈਰਿਸ ਜਿਹੜਾ ਹੈ ਉਹ ਵਰਲਡ ਦੇ ਨਾਰਥ ਨਾਰਥ ਵੈਸਟ ਵਿੱਚ ਬਣਿਆ ਹੋਇਆ ਹੈ। ਤਾਂ ਜਿੰਨੇ ਵੀ ਕਪਲਸ ਨੇ, ਕਿਉਂਕਿ ਅਟਰੈਕਸ਼ਨ ਦਾ ਕੇਂਦਰ ਹੈ ਨਾਰਥ ਨਾਰਥ ਵੈਸਟ, ਤੇ ਕਪਲਸ ਦੇ ਲਈ ਅਟਰੈਕਸ਼ਨ ਜਿਹੜਾ ਪੈਰਿਸ ਹੈ। ਹੁਣ ਆਪਾਂ ਇਹ ਕਵਾਂਗੇ ਕਿ ਹਰ ਬੰਦਾ ਤਾਂ ਪੈਰਿਸ ਨਹੀਂ ਜਾ ਸਕਦਾ।
ਹਰੇਕ ਬੰਦੇ ਵਾਸਤੇ ਅਟਰੈਕਸ਼ਨ ਵੀ ਨਹੀਂ ਹੋ ਸਕਦੀ ਉਹ।
ਬਿਲਕੁਲ, ਹਰ ਬੰਦਾ ਪੈਰਿਸ ਨਹੀਂ ਜਾ ਸਕਦਾ, ਕਿਉਂਕਿ ਹਰ ਬੰਦੇ ਕੋਲ ਇੰਨਾ ਪੈਸਾ ਨਹੀਂ ਹੈਗਾ ਕਿ ਉਹ ਉੱਥੇ ਅਫੋਰਡ ਕਰੇ ਉਸ ਚੀਜ਼ ਨੂੰ।
ਹੂੰ
ਸੋ ਤੁਸੀਂ ਆਪਣੇ ਸਿਟੀ ਦੀ ਜਾਂ ਆਪਣੀ ਡਿਸਟ੍ਰਿਕਟ ਦਾ ਨਾਰਥ ਨਾਰਥ ਵੈਸਟ ਡਾਇਰੈਕਸ਼ਨ ਦੇਖੋ, ਉੱਥੇ ਤੁਹਾਨੂੰ ਕੋਈ ਨਾ ਕੋਈ ਚੀਜ਼ ਇਹੋ ਜਿਹੀ ਜ਼ਰੂਰ ਮਿਲੇਗੀ ਜੋ ਤੁਹਾਨੂੰ ਅਟਰੈਕਟ ਕਰੇਗੀ। ਦੇਖੋ, ਇੱਕ ਚੰਗਾ ਭਾਜੀ astrologer ਉਹੀ ਹੈ ਜਿਹਦੀ ਮਨਸ਼ਾ ਸਹੀ ਹੋਏਗੀ,
ਹੂੰ
ਬਟ ਇੱਕ ਗੱਲ ਹੈ ਨਾ ਵੀ ਜੇ ਤੁਹਾਨੂੰ ਸਾਲ ਕਹਿਤਾ ਤੇ
ਜਿਹਦੀ
ਹੂੰ
ਤੁਸੀਂ ਸਾਲ ਨਾਲ ਨਾ ਚੱਲੋ ਤੇ ਫਿਰ ਸਾਡਾ
ਹੂੰ
ਫਿਰ ਉਹਦੇ ਵਿੱਚ ਸਾਡਾ ਕਸੂਰ ਤਾਂ ਨਹੀਂ ਨਾ ਕਿ ਤੁਹਾਨੂੰ ਰਿਜ਼ਲਟ ਨਹੀਂ ਮਿਲਿਆ।
ਕਸੂਰ ਨਹੀਂ ਗਾ। ਜੇ ਤੁਹਾਨੂੰ ਵਾਸਤੂ ਕਹਿਤਾ ਕਰਾਉਣ ਵਾਸਤੇ, ਤੁਸੀਂ ਵਾਸਤੂ ਨਹੀਂ ਚੈੱਕ ਕਰਾਦੇ, ਫਿਰ ਉਹਦੇ ਸਾਡਾ ਕਸੂਰ ਕੀ ਹੈ?
ਹੂੰ ਅੱਛਾ, ਵਾਸਤੂ ਦੀ ਫੀਸ ਕਿੰਨੀ ਹੁੰਦੀ ਹੈ ਓਵਰਆਲ, ਜੇ ਆਪਾਂ ਜਿਵੇਂ ਕਿਸੇ astrologer ਨੂੰ, ਕਿਸੇ ਨੂੰ ਵੀ ਫੋਨ ਕਰਾਂ?
ਆਲ ਓਵਰ ਵੀਰੇ ਦੇਖੋ, ਲੋਕ ਬਹੁਤ ਫੀਸ ਲੈ ਰਹੇ ਨੇ।
ਲੈਣ ਵਾਲੇ 15 ਤੋਂ 20 ਲੱਖ ਵੀ ਲੈਂਦੇ ਨੇ,
ਕਿੰਨੀ?
ਹਾਂ, ਕੋਈ 5 ਲੱਖ ਕੋ, ਹਾਂ, ਲੈ ਰਹੇ ਲੈ
ਕਿੰਨਾ?
15 ਤੋਂ 20 ਲੱਖ ਵੀ ਲੈਂਦੇ ਆ।
ਰਹੇ ਪੰਜ।
15 ਤੋਂ 20 ਲੱਖ?
ਮੈਂ ਤੁਹਾਨੂੰ ਉਹ ਆਫ ਦਾ ਰੈਕੋਰਡ ਤੁਹਾਨੂੰ ਨਾਮ ਦੱਸ ਕੇ ਜਾਊਂਗਾ, ਤੁਸੀਂ ਹੁਣੇ ਮੈਸੇਜ ਕਰਿਓ।
ਉਹ ਮਹਾਰਾਜ, ਮੇਰਾ ਪਲਾਟ ਆ ਜਾਣਾ। ਹੂੰ ਹੂੰ
5 ਲੱਖ, 5 ਲੱਖ ਸਟਾਰਟਿੰਗ ਫੀਸ ਹੈ।
ਤੁਹਾਨੂੰ ਦੱਸਣਗੇ 5 ਲੱਖ ਤੋਂ ਸਟਾਰਟ ਹੁੰਦਾ
ਫਿਰ ਤੁਹਾਨੂੰ ਪੁੱਛਣਗੇ ਤੁਹਾਡਾ ਪ੍ਰੋਫੈਸ਼ਨ ਕੀ ਹੈ। ਅਸੀਂ ਇੱਕ ਗੱਲ ਤੁਹਾਨੂੰ ਕਲੀਅਰਲੀ ਇੱਥੇ ਦੱਸ ਰਿਹਾ ਮੈਂ ਤੁਹਾਨੂੰ, ਠੱਗੀ ਤਾਂ ਤਾਂ ਕਹੀ ਹੈ ਨਾ ਵੀ ਜੇ ਅਸੀਂ ਕੋਈ ਪਾਠ ਪੂਜਾ ਦੇ ਪੈਸੇ ਲੈਂਦੇ ਹੋਈਏ।
ਹੂੰ ਤੁਸੀਂ ਲੈਂਦੇ ਨਹੀਂ?
ਅਸੀਂ ਕੋਈ ਪਾਠ ਪੂਜਾ ਦੇ ਪੈਸੇ ਨਹੀਂ ਲੈਂਦੇ। ਅੱਜ ਤੱਕ ਕਿਸੇ ਨੂੰ ਡਰਾਇਆ ਹੋਵੇ, ਕਿਸੇ ਨੂੰ ਕੋਈ ਸਮਾਨ ਵੇਚਦੇ ਹੋਈਏ, ਤਾਂ ਇੱਥੇ ਹੀ ਅਸੀਂ ਕੰਮ ਛੱਡਦਾ।
ਬਹੁਤ ਵੱਡੀ ਗੱਲ ਹੈ ਕੈਮਰੇ ਤੇ ਕਹਿਣੀ।
ਮੈਂ
ਬਾਅਦ ਦੇ ਵਿੱਚ ਕਈ ਵਾਰ ਬੰਦੇ ਨੂੰ ਪਛਤਾਵਾ ਹੁੰਦਾ, ਭਾਜੀ ਆਹ ਕਟਾ ਦਿਓ।
ਕਿਹਾ, ਕਹਿੰਦੇ ਨਾ ਪੱਲੇ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ।
ਤੇ ਕੋਠੇ ਚੜ੍ਹ ਕੇ ਨੱਚ।
ਹੂੰ
ਠੀਕ ਹੈ। ਇਹਦੇ ਵਿੱਚ ਬਾਈ ਇੱਕ ਗੱਲ ਆਉਂਦੀ ਹੈ ਵੀ ਹੁਣ ਤੁਹਾਡੀ ਕੁੰਡਲੀ ਦੇਖੀ ਜਾਂ ਵਾਸਤੂ ਹੈ ਨਾ, ਤੁਹਾਨੂੰ ਕਹਿ ਤਾ ਵੀ ਸਾਲ ਲੱਗੇਗਾ ਠੀਕ ਹੋਣ ਵਾਸਤੇ ਜਾਂ ਸਵਾ ਸਾਲ ਲੱਗੇਗਾ।
ਹੂੰ ਹੂੰ ਹੂੰ
ਹੁਣ astrologer ਰੱਬ ਨਹੀਂ ਹੈਗਾ ਵੀ ਜਿਹੜਾ ਆਓਗੇ ਤੇ ਤੁਹਾਨੂੰ ਅਮੀਰ ਕਰ ਦੇਗਾ।
ਹਾਂ
ਜਿਹੜਾ ਇਹ ਗੱਲ ਕਹਿੰਦਾ ਉਹ ਤਾਂ ਬਿਲਕੁਲ ਝੂਠ ਮਾਰ ਰਿਹਾ।
ਹੂੰ ਹੂੰ
astrology ਕੀ ਹੈ? ਸਾਇੰਸ ਹੈ।
ਹੂੰ
ਵਾਸਤੂ ਕੀ ਹੈ? ਸਾਇੰਸ ਹੈ।
ਹੂੰ
ਹੁਣ ਕੀ ਹੈ, ਜਿਹੜੇ ਕਹਿੰਦੇ ਵੀ ਅਸੀਂ ਵਾਸਤੂ ਨੂੰ ਨਹੀਂ ਮੰਨਦੇ, ਉਹ ਉਹਨਾਂ ਦੀ ਮਰਜ਼ੀ ਹੈ, ਪਰ ਤੁਸੀਂ ਕਹੋ ਮੈਂ ਸਾਇੰਸ ਨੂੰ ਨਹੀਂ ਮੰਨਦਾ, ਉਹ ਤੁਹਾਡੀ ਮਰਜ਼ੀ ਹੈ।
ਮੈਨੂੰ ਪਿੱਛੇ ਜੇ ਪਤਾ ਲੱਗਿਆ, ਕਹਿੰਦੇ ਲੁਧਿਆਣੇ ਸ਼ਹਿਰ ਦੇ ਵਿੱਚ, ਤੁਸੀਂ ਵੀ ਸ਼ਾਇਦ ਖਬਰ ਸੁਣੀ ਹੋਊਗੀ ਵੀ ਜਿੰਨੇ astrologer ਸੀਗੇ ਕਹਿੰਦੇ ਸਾਰੇ ਚੱਕ ਲਏ। ਉਹ ਮੇਰੇ ਤੱਕ ਖਬਰ ਪਹੁੰਚੀ ਤੇ ਚੱਕੇ ਕਹਿੰਦੇ ਕਿਉਂ? ਉਹ ਕਹਿੰਦੇ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਲੋਕਾਂ ਨੂੰ ਪਾਗਲ ਬਣਾ ਰਹੇ ਆ ਤੇ ਲੋਕਾਂ ਨੂੰ ਠੱਗ ਕੇ ਬਹੁਤ ਮੋਟੀ ਕਮਾਈ ਕਰ ਰਹੇ ਆ। ਤੁਹਾਡੇ ਤੱਕ ਕਦੇ ਇਸ ਤਰੀਕੇ ਦੀ ਕੋਈ ਮੁਸੀਬਤ ਆਈ ਹੈ ਕਿ ਤੁਹਾਨੂੰ ਕਿਸੇ ਨੇ ਜਾਣਬੁੱਝ ਕੇ ਫਸਾਉਣ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਤੁਹਾਨੂੰ ਕਦੇ ਕਿਸੇ ਨੇ ਟੈਸਟ ਕੀਤਾ ਹੋਵੇ, ਲੈ ਵੀ ਇੱਥੋਂ ਪਰਖਦੇ ਆ ਵੀ ਇਹ ਠੱਗ ਨੇ ਕਿ ਸੱਚੇ ਨੇ?
ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਹਾਡੇ ਨਾਲ ਅਸੀਂ ਤੀਜਾ podcast ਕਰ ਰਹੇ ਹਾਂ, ਤੀਜਾ ਕਰ ਰਹੇ ਹਾਂ।
ਹੂੰ ਹੂੰ
ਪਹਿਲੀ ਗੱਲ ਤਾਂ ਤੀਜਾ podcast ਕਰਨ ਵਾਸਤੇ ਵੀ ਹਿੰਮਤ ਚਾਹੀਦੀ ਹੈ। ਜੇ ਤੁਹਾਡੇ ਪੱਲੇ ਕੁਝ ਹੈਗਾ ਨਾ, ਤੁਸੀਂ ਤੀਜਾ podcast ਕਿਸੇ ਨਾਲ ਆ ਕੇ ਕਰੋਗੇ, ਕਿਉਂਕਿ ਤੁਸੀਂ ਉਹ ਕਮੈਂਟਾਂ ਤੋਂ ਡਰੋਗੇ ਪਿਛਲਿਆਂ ਤੋਂ।
ਹੂੰ।